ਸ਼ੇਰਪੁਰ ਸੋਫੜਾ ਰੋਡ ਦੇ ਉੱਤੇ ਮੇਨ ਸੜਕ ਜਿਹੜੀ ਹੈ ਬਣਾਈ ਗਈ ਹੈ ਤੇ ਸੜਕ ਉੱਤੇ ਕਾਫੀ ਪੈਸੇ ਜਿਹੜੇ ਨੇ ਲਗਾਏ ਗਏ ਨੇ, ਪਰ ਪੈਸੇ ਲੱਗਣ ਤੋਂ ਬਾਅਦ ਕੂੜਾ ਜਿਹੜਾ ਵਾ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਸਿੱਟਿਆ ਗਿਆ।
ਪੂਰੀ ਰੋਡ ਬਲੌਕ ਕੀਤੀ ਹੋਈ ਹੈ ਔਰ ਇਹ ਅਸੀਂ ਸੁਣਿਆ ਕੱਲ ਪਰਸੋਂ ਕਿ ਇਹ ਸਾਰਾ ਕੂੜਾ ਚੱਕਿਆ ਜਾਏਗਾ। ਸੁਣਦਿਆਂ ਸੁਣਦਿਆਂ ਅੱਜ ਸਾਨੂੰ 15-20 ਦਿਨ ਹੋ ਗਏ। ਬਰਸਾਤਾਂ ਦਾ ਮੌਸਮ ਹੈ, ਬੱਚੇ ਅੰਦਰ ਬਿਮਾਰ ਹੋ ਰਹੇ ਹੈ, ਬੁਰੀ ਹਾਲਤ ਹੋ ਰਹੀ ਹੈ।
1.5 करोड़ रुपया लगा के कूड़ादान बनाया है, पर यहाँ पर एक कूड़ादान नहीं सर, ये डंप बन गया Ludhiana का, Ludhiana का डंप। यहाँ पे राहों रोड से तक यहाँ कूड़ा आ रहा है। 1.5 किलोमीटर की रोड है सर, पूरी कूड़े से जाम है, साइकिल नहीं निकल सकती यहाँ से।
ਇੱਥੋਂ ਦਾ ਕਾਉਂਸਲਰ ਹੈ ਜੀ ਹੈਪੀ ਸ਼ੇਰਪੁਰੀਆ।
ਅੱਛਾ, ਉਹਨਾਂ ਨੂੰ ਤੁਸੀਂ ਕੰਪਲੇਂਟ ਦਿੱਤੀ?
ਸਭ ਨੂੰ ਕੰਪਲੇਂਟ ਕੀਤੀ ਹੈ ਜੀ, ਉਹਨਾਂ ਨੂੰ ਖੁਦ ਦਿਖਦਾ, ਮੈਂ ਉਹਨਾਂ ਦਾ ਆਪਣਾ ਦਫ਼ਤਰ ਹੈ ਇੱਥੇ।
हमें यहाँ सरकार का कोई साथ नहीं है, कुछ नहीं है। सरकार भी बैठी है, देख नहीं रही। इतना पैसा लगा के उसका यूज ही नहीं हो रहा तो उस चीज का क्या फायदा सर? नर्क भरी जिंदगी है यहाँ के लोगों की, नर्क भरी।
ਇੱਥੇ ਇੰਨੀ ਪੌਸ਼ ਏਰੀਆ, 40 ਸੈਕਟਰ, ਇੰਨਾ ਗ੍ਰੀਨਰੀ ਏਰੀਆ, ਇਹ ਜਿਹੜੀ ਪਿਕਚਰ ਇੱਥੇ ਨਜ਼ਰ ਆ ਰਹੀ, ਇਹ ਤਾਂ ਸ਼ਹਿਰ ਤੋਂ ਬਾਹਰ ਇਦਾਂ ਦੀਆਂ ਪਿਕਚਰਸ ਹੁੰਦੀਆਂ। ਸਾਡੇ ਵੱਲੋਂ ਤਾਂ ਪੂਰਾ ਦਾ ਪੂਰਾ ਸਾਡਾ ਹਾਈਵੇ ਜਾਮ ਦਾ ਪ੍ਰੋਗਰਾਮ ਹੈ ਤੇ ਭੁੱਖ ਹੜਤਾਲ ਦਾ ਪ੍ਰੋਗਰਾਮ ਹੈ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ, ਦੱਸਦੇ Ludhiana ਦੇ ਸ਼ੇਰਪੁਰ ਰੋਡ ਸੋਫੜਾ ਰੋਡ ਤੇ ਮੌਜੂਦ ਹਾਂ। ਦੱਸਦੇ ਕਿ ਸ਼ੇਰਪੁਰ ਸੋਫੜਾ ਰੋਡ ਦੇ ਉੱਤੇ ਮੇਨ ਸੜਕ ਜਿਹੜੀ ਹੈ ਬਣਾਈ ਗਈ ਹੈ ਤੇ ਸੜਕ ਉੱਤੇ ਕਾਫੀ ਪੈਸੇ ਜਿਹੜੇ ਨੇ ਲਗਾਏ ਗਏ ਨੇ, ਪਰ ਪੈਸੇ ਲੱਗਣ ਤੋਂ ਬਾਅਦ ਕੂੜਾ ਜਿਹੜਾ ਵਾ ਦੇਖ ਸਕਦੇ ਹੋ ਕਿ ਰੋਡ ਦੇ ਉੱਤੇ ਸਿੱਟਿਆ ਗਿਆ। ਹਾਲਾਂਕਿ ਦੱਸਦੇ ਕਿ ਇਸ ਏਰੀਏ ਦੇ ਵਿੱਚ ਕੰਪੈਕਟਰ ਜਿਹੜਾ ਤਿਆਰ ਕੀਤਾ ਗਿਆ, ਪਰ ਕੂੜਾ ਜਿਹੜਾ ਵਾ ਉਹ ਮੇਨ ਰੋਡ ਦੇ ਉੱਤੇ ਸਿੱਟਿਆ ਜਾ ਰਿਹਾ। ਹਾਲਾਂਕਿ ਕਈ ਲੱਖਾਂ ਦੀ ਲਾਗਤ ਲਗਾ ਕੇ ਜਿਹੜੀ ਸੜਕ ਹੈ ਉਹ ਤਿਆਰ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਜਿਹੜੇ ਹਾਲਾਤ ਨੇ ਉਹ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ। ਤਾਂ ਇੱਕ ਪਾਸੇ ਜਿਹੜੇ ਜਾਨਵਰ ਨੇ ਉਹ ਵੀ ਇੱਥੇ ਬਹਿੰਦੇ ਨੇ, ਸੋ ਉਸ ਤੋਂ ਬਾਅਦ ਕੂੜਾ ਜਿਹੜਾ ਵਾ ਉਹ ਇੱਥੇ ਸਿੱਟਿਆ ਜਾਂਦਾ ਤੇ ਲੋਕ ਜਿਹੜੇ ਨੇ ਇੱਥੇ ਰਹਿ ਰਹੇ ਨੇ ਜਿਹੜੇ, ਉਹਨਾਂ ਨੂੰ ਕਾਫੀ ਜ਼ਿਆਦਾ ਜਿਹੜੀਆਂ ਦਿੱਕਤਾਂ ਆਉਂਦੀਆਂ ਨੇ। ਸੋ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਕਾਫੀ ਜ਼ਿਆਦਾ ਇਸ ਏਰੀਆ ਦੇ ਵਿੱਚ ਜਿਹੜੇ ਹਾਲਾਤ ਨੇ ਉਹ ਬਦਤੋਂ ਬੱਤਰ ਬਣੇ ਹੋਏ ਨੇ। ਸੋ ਬਦਬੂ ਜਿਹੜੀ ਹੈ ਉਹ ਕਾਫੀ ਆ ਰਹੀ ਹੈ ਕਿਉਂਕਿ ਇੱਕ ਪਾਸੇ ਦੱਸਦੀ ਹੈ ਕਿ ਅਵਾਰਾ ਜਾਨਵਰ ਦੇਖ ਸਕਦੇ ਹੋ ਕਿ ਕਿਸ ਤਰੀਕੇ ਮੇਨ ਰੋਡ ਦੇ ਉੱਤੇ ਉਹ ਨਜ਼ਰ ਆ ਰਹੇ ਨੇ, ਕਿਸ ਤਰੀਕੇ ਮੇਨ ਹਾਈਵੇ ਰੋਡ ਨੂੰ, ਇੱਕ ਸੜਕ ਨੂੰ ਵਧੀਆ ਤਰੀਕੇ ਦੇ ਨਾਲ, ਵਧੀਆ ਕੁਆਲਿਟੀ ਦੇ ਨਾਲ ਇਸ ਸੜਕ ਨੂੰ ਤਿਆਰ ਕਰਨ ਤੋਂ ਬਾਵਜੂਦ ਇਹ ਜਿਹੜੇ ਦੇਖ ਸਕਦੇ ਹੋ ਕਿ ਅਵਾਰਾ ਜਿਹੜੇ ਜਾਨਵਰ ਨੇ ਉਹ ਨਜ਼ਰ ਆ ਰਹੇ ਨੇ ਜਿਹੜੇ ਇੱਕ ਪਾਸੇ ਰੋਡ ਦੇ ਉੱਤੇ ਖੜੇ ਹੋਏ ਨੇ। ਤਾਂ ਦੱਸ ਦਈਏ ਕਿ ਫੁੱਟਪਾਥ ਦੇ ਉੱਤੇ ਟਾਈਲਾਂ ਵਾਲੀ ਜਿਹੜੀ ਹੈ ਉਹ ਫੁੱਟਪਾਥ ਬਣਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕੂੜਾ ਵਾ ਉਹ ਸ਼ਹਿਰ ਦਾ, ਸ਼ੇਰਪੁਰ ਦਾ ਜਿਹੜਾ ਕੂੜਾ ਵਾ ਉਹ ਕੂੜਾ ਸਿੱਧੇ ਤੌਰ ਤੇ ਲਿਆ ਕੇ ਉਹ ਸੜਕ ਦੇ ਉੱਤੇ ਸਿੱਟਿਆ ਜਾਂਦਾ। ਸੋ ਕਿਤੇ ਨਾ ਕਿਤੇ ਵੱਡੀ ਕਾਰਪੋਰੇਸ਼ਨ, ਨਗਰ ਨਿਗਮ, ਸਫਾਈ ਕਰਮਚਾਰੀਆਂ ਦੀ ਜਿਹੜੀ ਅਣਗਹਿਲੀ ਹੈ ਜਾਂ ਕਿਹਦੀ ਅਣਗਹਿਲੀ ਹੈ, ਕਿਹਦੇ ਕਰਕੇ ਇਹ ਜਿਹੜਾ ਕੂੜਾ ਵਾ ਰੋਡ ਦੇ ਉੱਤੇ ਸਿੱਟਿਆ ਜਾਂਦਾ ਹੈ। ਸਾਡੇ ਨਾਲ ਲੋਕ ਮੌਜੂਦ ਨੇ, ਇਲਾਕਾ ਨਿਵਾਸੀ ਮੌਜੂਦ ਨੇ, ਗੱਲਬਾਤ ਕਰ ਲੈਣੇ ਆ। ਆਖਿਰਕਾਰ ਜਿਹੜਾ ਕੂੜਾ ਵਾ ਕੰਪੈਕਟਰ ਨੂੰ ਛੱਡ ਕੇ ਕੂੜਾ ਜਿਹੜਾ ਰੋਡ ਦੇ ਉੱਤੇ ਕਿਉਂ ਸਿੱਟਿਆ ਜਾ ਰਿਹਾ, ਕਾਰਨ ਕੀ ਹੈਗਾ ਵਾ? ਕਿਉਂਕਿ ਇੱਕ ਪਾਸੇ ਅਵਾਰਾ ਜਾਨਵਰ ਜਿਹੜੇ ਨੇ ਉਹ ਵੀ ਇੱਥੇ ਘੁੰਮ ਰਹੇ ਨੇ, ਸੋ ਜਿਹੜੇ ਲੋਕ ਆ ਜਾ ਰਹੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਉਹ ਸਹਿਣੀਆਂ ਪੈਂਦੀਆਂ ਨੇ। ਨਾਮ ਕੀ ਹੈਗਾ ਆਂਟੀ ਤੋਂ?
ਅਮਨ ਮੋਂਗੀਆ ਜੀ।
ਅੱਛਾ।
ਹਾਂਜੀ।
ਕਿੱਥੇ ਕਰਕੇ ਅਸੀਂ ਖੜੇ ਹਾਂ ਇਸ ਟਾਈਮ?
ਤੁਸੀਂ ਖੜੇ ਹੋ, ਸ਼ੇਰਪੁਰ ਰੋਡ ਹੈ ਇਹ, 40 ਸੈਕਟਰ ਦੀ ਬੈਕ ਸਾਈਡ ਤੇ।
ਜੀ, ਇਹ
ਹਾਂ,
ਕੂੜਾ ਜਿਹੜਾ ਰੋਡ ਦੇ ਉੱਤੇ ਸਿੱਟਿਆ ਹੋਇਆ ਵਾ, ਇਹ ਸੜਕ ਬਣੀ ਹੋਈ ਸੀਗੀ ਪਹਿਲਾਂ ਕਿ ਇਹ ਕੂੜਾਦਾਨ, ਇਹ ਮਤਲਬ ਕੰਪੈਕਟਰ ਬਣਾਇਆ ਰੋਡ ਨੂੰ?
ਨਹੀਂ, ਇਹ ਕੰਪੈਕਟਰ ਬਣਿਆ ਹੋਇਆ ਅੰਦਰ, ਉਹਦੇ ਅੰਦਰ ਕੂੜਾ ਪਾ ਹੀ ਨਹੀਂ ਰਹੇ। ਪੂਰੀ ਰੋਡ ਬਲੌਕ ਕੀਤੀ ਹੋਈ ਹੈ। ਔਰ ਇਹ ਅਸੀਂ ਸੁਣਿਆ ਕੱਲ ਪਰਸੋਂ ਕਿ ਇਹ ਸਾਰਾ ਕੂੜਾ ਚੱਕਿਆ ਜਾਏਗਾ। ਸੁਣਦਿਆਂ ਸੁਣਦਿਆਂ ਅੱਜ ਸਾਨੂੰ 15-20 ਦਿਨ ਹੋ ਗਏ। ਬਰਸਾਤਾਂ ਦਾ ਮੌਸਮ ਹੈ, ਬੱਚੇ ਅੰਦਰ ਬਿਮਾਰ ਹੋ ਰਹੇ ਹੈ, ਬੁਰੀ ਹਾਲਤ ਹੋ ਰਹੀ ਹੈ ਔਰ ਕੂੜੇ ਨਾਲ ਸਾਰੀ ਸੜਕ ਬਲੌਕ ਕੀਤੀ ਹੋਈ ਹੈ। ਸਾਨੂੰ ਇਹ ਸਮਝ ਨਹੀਂ ਆਉਂਦੀ ਵੀ ਗਲਤੀ ਪ੍ਰਸ਼ਾਸਨ ਦੀ ਹੈ ਜਾਂ ਕੋਈ ਕਾਉਂਸਲਰ ਦੀ ਹੈ, ਕਿਹਦੀ ਗਲਤੀ ਹੈ ਵੀ ਜਿਹੜੀ ਸੜਕ ਨੂੰ ਬਲੌਕ ਕੀਤਾ ਜਾ ਰਿਹਾ।
ਕੌਣ ਹੈਗਾ ਕੌਂਸਲਰ ਇੱਧਰ ਦਾ?
ਇੱਥੋਂ ਦਾ ਕਾਉਂਸਲਰ ਹੈ ਜੀ ਹੈਪੀ ਸ਼ੇਰਪੁਰੀਆ।
ਅੱਛਾ, ਉਹਨਾਂ ਨੂੰ ਤੁਸੀਂ ਕੰਪਲੇਂਟ ਦਿੱਤੀ?
ਬੀਜੇ ਸਭ ਨੂੰ ਕੰਪਲੇਂਟ ਕੀਤੀ ਹੈ ਜੀ, ਉਹਨਾਂ ਨੂੰ ਖੁਦ ਦਿਖਦਾ ਮੈਂ, ਉਹਨਾਂ ਦਾ ਆਪਣਾ ਦਫ਼ਤਰ ਹੈ ਇੱਥੇ।
ਤੇ ਕਾਰਪੋਰੇਸ਼ਨ, ਨਗਰ ਨਿਗਮ ਸਫਾਈ ਕਰਮਚਾਰੀਆਂ ਨੂੰ ਕੰਪਲੇਂਟ ਦਿੱਤੀ ਜਿਨ੍ਹਾਂ ਵੱਲੋਂ ਇਹ ਕੂੜਾ ਇੱਥੇ ਸੁੱਟਿਆ ਜਾਂਦਾ ਹੈ?
ਸਫਾਈ ਵਾਲਿਆਂ ਨੂੰ ਵੀ ਕੰਪਲੇਂਟ ਕਰਦੇ ਹਾਂ ਅਸੀਂ ਤਾਂ ਖੁਦ ਰਾਤ ਨੂੰ 11 11 12 12 ਵਜੇ ਤੱਕ ਖੜ ਕੇ ਉਹਨਾਂ ਨੂੰ ਭਜਾਉਂਦੇ ਹਾਂ ਇੱਥੋਂ। ਸਾਰਾ ਕੂੜਾ, ਇੰਡਸਟਰੀ ਦਾ ਕੂੜਾ, ਘਰਾਂ ਦਾ ਕੂੜਾ ਸਾਰਾ ਇੱਥੇ ਸੁੱਟ ਕੇ ਜਾਂਦੇ ਨੇ। ਔਰ ਇੱਥੇ ਕੂੜੇ ਦੀ ਛਟਾਈ ਹੁੰਦੀ ਹੈ। ਮੇਨ ਜਿਹੜੀ ਗੱਲ ਹੈ, ਮੇਨ ਗੱਲ ਇਹ, ਇੱਥੇ ਕੂੜੇ ਦੀ ਛਟਾਈ ਹੁੰਦੀ ਹੈ। ਇੱਥੇ ਰੋਜ਼ ਦਾ ਮੈਨੂੰ ਲੱਗਦਾ 40-50 ਹਜ਼ਾਰ ਰੁਪਏ ਇੱਕ ਇੱਕ ਬੰਦਾ ਕਮਾ ਕੇ ਜਾਂਦਾ ਹੈ।
ਆ ਸੜਕ ਕਿੰਨੀ ਕੁ ਲਾਗਤ ਲਗਾ ਕੇ ਬਣੀ ਹੋਣੀ ਤਕਰੀਬਨ ਤੁਹਾਡੇ ਹਿਸਾਬ ਨਾਲ?
ਬਥੇਰੀ ਬਹੁਤ ਲਾਗਤ ਨਾਲ ਸੜਕ ਬਣੀ ਹੈ ਇਹ। ਚਲੋ ਸ਼ੀਨਾ ਮੈਡਮ ਦੀ ਇਹ ਮਿਹਰਬਾਨੀ ਸੀਗੀ, ਉਹਨਾਂ ਨੇ ਕੰਪੈਕਟਰ ਵੀ ਬਣਾਇਆ, ਸੜਕਾਂ ਵੀ ਬਣਾਈਆਂ, ਉਹਨਾਂ ਨੇ ਆਸ਼ਵਾਸਨ ਵੀ ਦਿੱਤਾ ਵੀ ਲਾਈਟਾਂ ਵੀ ਲੱਗਣਗੀਆਂ ਇੱਥੇ। ਉਹ ਆਪਣਾ ਕੰਮ ਕਰ ਰਹੇ, ਪਰ ਇਹ ਕਿਹਦੀ ਨਲਾਇਕੀ ਹੈ, ਇਹ ਸਮਝ ਨਹੀਂ ਆਉਂਦੀ ਵੀ ਪੂਰੀ ਰੋਡ ਬਲੌਕ ਕੀਤੀ ਪਈ ਹੈ।
ਇਹ ਰੋਡ ਬਲੋਕ ਕਰ ਦਿੱਤਾ ਗਿਆ ਵਾ, ਇੱਕ ਪਾਸੇ ਕੂੜਾ ਸਿੱਟ ਦਿੱਤਾ ਗਿਆ ਵਾ। ਕਾਫੀ ਵਧੀਆ ਤਰੀਕੇ ਨਾਲ ਰੋਡ ਤਿਆਰ ਕੀਤੀ ਜਾਂਦੀ ਹੈ, ਅਵਾਰਾ ਜਾਨਵਰ ਵੀ ਇਸ ਏਰੀਏ ਦੇ ਵਿੱਚ ਘੁੰਮ ਰਹੇ ਨੇ। ਹਾਲਾਂਕਿ 40 ਸੈਕਟਰ ਤੁਸੀਂ ਕਿਹਾ ਵੀ ਬੈਕ ਸਾਈਡ ਅਸੀਂ ਮੌਜੂਦ ਹੈ ਜਿੱਥੇ 100 ਫੁੱਟਾ ਰੋਡ ਬਣੀ ਹੋਈ ਹੈ। 100 ਫੁੱਟੀ ਜਿਹੜੀ ਰੋਡ ਹੈ, ਉਸ ਰੋਡ ਦੇ ਉੱਤੇ ਕੂੜਾ ਸਿੱਟਣਾ ਇਹ ਕਿਹਦੀ ਅਣਗਹਿਲੀ?
ਅਣਗਹਿਲੀ ਕਾਰਪੋਰੇਸ਼ਨ ਦੀ ਹੈ, ਕਾਰਪੋਰੇਸ਼ਨ ਦੀ ਅਣਗਹਿਲੀ ਔਰ ਮੇਨ ਅਣਗਹਿਲੀ ਕਾਉਂਸਲਰ ਹੈ। ਕਾਉਂਸਲਰ ਜਿਹੜਾ ਬੈਠਾ ਹੈ, ਉਹਨੂੰ ਪਤਾ ਹੈ ਨਾ, ਉਹ ਕੰਮ ਕਿਉਂ ਨਹੀਂ ਕਰਾ ਪਾ ਰਿਹਾ? ਕੋਈ ਤਾਂ ਕਾਰਨ ਹੈ ਵੀ ਕੰਮ ਕਿਉਂ ਨਹੀਂ ਕਰਾ ਪਾ ਰਿਹਾ। ਅਸੀਂ ਪਬਲਿਕ ਕੀ, ਪੂਰੇ ਲੋਕ ਇੱਥੋਂ ਦੇ ਪਰੇਸ਼ਾਨ ਹੈ। ਇਹ ਕੂੜਾ ਇੰਨਾ ਆਂਦਾ, ਇੰਨੀ ਬਦਬੂ, ਇੰਨਾ ਬੁਰਾ ਹਾਲ ਇਸ ਕੂੜੇ ਦਾ ਹੋਇਆ ਪਿਆ ਕਿ ਜਾਨਵਰ ਇੱਥੇ ਫਿਰਦੇ ਪਏ ਨੇ, ਦਿਨ ਦਿਹਾੜੇ ਲੁੱਟਾਂ ਖੋਹਾਂ ਹੁੰਦੀਆਂ, ਲਾਈਟਾਂ ਇੱਥੇ ਨਹੀਂ ਲੱਗੀਆਂ ਹੋਈਆਂ। ਕੀ ਇਹ ਲਵਾਰਿਸ ਏਰੀਆ ਹੈ? ਅਸੀਂ ਖੁਦ ਇੰਨੀ ਮਿਹਨਤ ਕੀਤੀ ਹੈ, ਹਰ ਇਲੈਕਸ਼ਨ 'ਚ ਮਿਹਨਤ ਕਰਦੇ ਹਾਂ, ਹਰ ਇਲੈਕਸ਼ਨ 'ਚ ਮਿਹਨਤ ਕਰਕੇ ਇਹਨਾਂ ਦੇ ਨਾਲ ਖੜਦੇ ਹਾਂ ਤੇ ਸਾਡਾ ਹੀ ਇਹ ਬੁਰਾ ਹਾਲ ਹੋਇਆ ਪਿਆ।
मैं ये दिखाना चाहूँ, मेरा नाम करण शर्मा है, मैं सिर्फ लाइव आपके चैनल के माध्यम से दिखाना चाहता हूँ। ये कूड़ादान साउथ का है, पर ये पीछे गाड़ी ईस्ट में से आ रही है। आप कैमरा पीछे करिए, ये आ रही पूरी भरी आ रही है, ये ईस्ट में से आ रही है।
ਆਪ ਦੇਖ ਸਕਦੇ ਹੋ ਬਿਲਕੁਲ ਤਸਵੀਰਾਂ ਜਿਹੜੀਆਂ ਕਿ ਕਿਸ ਤਰੀਕੇ ਲੋਕ ਖੁਦ ਕਹਿ ਰਹੇ ਨੇ।
ये देखिए जी, ईस्ट का कूड़ा आ रहा है, ये देखो इंडस्ट्री का कूड़ा होगा, कैमरा मारो सब, देखो फैक्ट्री का कूड़ा है वो देखिए इधर। और पीछे रोड पे भी, मतलब ये यहाँ पर मैं ये दिखाना चाहता हूँ, एमएलए मैडम ने 1.5 करोड़ रुपया लगा के कूड़ादान बनाया है, पर यहाँ पर एक कूड़ादान नहीं सर, ये डंप बन गया Ludhiana का, Ludhiana का डंप। यहाँ पे राहों रोड से तक यहाँ कूड़ा आ रहा है। हम आपके चैनल पे वीडियो डालेंगे जो लोग दिखाएंगे। मैं ये कहना चाहता हूँ, हैप्पी शेरपुरिया जी की क्या आंखें बंद है? 100 मीटर की दूरी पर उनका घर है, उनका दफ्तर है।
एमएलए मैडम का दफ्तर है पूरा यहाँ पे। ये मेन रोड है शेरपुर से मोती नगर अटैच करने की, 1.5-1.5 करोड़ रुपए की सड़कें बनी है। क्या इस यूज के लिए सड़कें बनी है?
ਲੱਗਦਾ ਨਹੀਂ ਹੈ ਕਿ ਆਏ ਦਿਨ ਲਗਾਤਾਰ ਇੱਕ ਨਵੀਂ ਬਿਮਾਰੀ ਜਨਮ ਲੈ ਰਹੀ ਹੈ ਤੇ ਕੂੜੇ ਦੇ ਨਾਲ ਕਾਫੀ ਜ਼ਿਆਦਾ ਬਦਬੂ ਜਿਹੜੀ ਇਸ ਏਰੀਆ ਦੇ ਵਿੱਚ ਆਉਂਦੀ ਹੈ, ਤੇ ਜਿਹੜੇ ਲੋਕ ਇਸ ਏਰੀਆ ਦੇ ਵਿੱਚ ਰਹਿ ਰਹੇ ਨੇ ਉਹਨਾਂ ਦੇ ਕੀ ਹਾਲਾਤ ਬਣੇ ਹੋਏ ਨੇ? ਜਿੱਦਾਂ ਤੁਸੀਂ ਕਹਿ ਰਹੇ ਹੋ ਬਿਮਾਰੀਆਂ ਹਰ ਰੋਜ਼ ਇੱਕ ਜਨਮ ਲੈਂਦੀ ਹੈ, ਇਹ ਕੂੜੇ ਦੇ ਨਾਲ ਕਾਫੀ ਸਮੈਲ ਜਿਹੜੀ ਆ ਰਹੀ ਹੈ, ਤੇ ਉਹ ਕੀ ਲੱਗਦਾ ਵੀ ਉਹਨੂੰ?
सर, नर्क भरी जिंदगी है यहाँ के लोगों की, नर्क भरी, जिसे हम कह सकते हैं नर्क में जी रहे हैं लोग। यहाँ एक एक करोड़ रुपए के मकान बना के उनके बच्चे नर्क में जी रहे हैं। वो कह रहे हैं हम यहाँ से भागना चाहते हैं, हमें यहाँ सरकार का कोई साथ नहीं है, कुछ नहीं है। सरकार भी बैठी है, देख नहीं रही, इतना पैसा लगा के उसका यूज ही नहीं हो रहा, तो उस चीज का क्या फायदा?
ਤੇ ਇਹ ਕੂੜਾ ਕਦੋਂ ਤੋਂ ਸਿੱਟਿਆ ਗਿਆ ਇੱਥੇ ਰੋਡ ਦੇ ਉੱਤੇ, ਕਦੋਂ ਲਿਆਇਆ ਗਿਆ?
सर, 28 तारीख से कूड़ा पड़ा है। 28 तारीख से हम अपना काम धंधा छोड़ के कभी मेयर पे, कभी काउंसलर पे, कभी कोई प्रशासन के बंदे पे ऐसा ना हो जहां हमारी रिटन कंप्लेंट ना हो, जहां हम खुद जाके कंप्लेंट ना हो। हमारे पूरा अब जो सेक्टर 40 के HIG, LIG, MIG 400 मकान है। अब हमने पोस्टर छपा लिए हैं धरने के। हमारे 72 साल की लेडी जो बुजुर्ग औरत है वो भूख हड़ताल पे बैठेंगी। हमने टेंट कर लिया सर। आज शाम तक अगर हमारा ये प्रोसेस नहीं होगा, ये सरकार या कोई प्रशासन हमारी नहीं सुनेगी, तो हमने यहाँ भूख हड़ताल का प्रदर्शन करना है सर। और हमारी एकता HIG की, सेक्टर 40 की एकता दिखाएगी कि वो क्या कर सकते हैं।
ਤੇ ਬਿਲਕੁਲ ਇੱਕ ਪਾਸੇ ਜੇਕਰ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜੀ 28 ਤਰੀਕ ਹੈ, ਜਿਹੜੀ 28 ਤਰੀਕ ਗਈ ਆ, ਉਸ 28 ਤਰੀਕ ਤੋਂ ਇਹ ਕੂੜਾ ਇੱਥੇ ਰੋਡ ਦੇ ਉੱਤੇ
हाँ जी, हाँ जी सर, 28 जून से आज तक सर कूड़ा उठा ही नहीं है।
ਮਤਲਬ ਕੰਪੈਕਟਰ ਦੇ ਵਿੱਚ ਸੱਟਿਆ ਜਾਂਦਾ ਹੈ ਪਹਿਲਾਂ?
सिर्फ हाँ जी, सिर्फ एक दिन मेयर साहब ने, जिस दिन बारिश हो रही थी, हम पूरे मोहल्ला निवासी मेयर साहब पे गए, उन्होंने दो ट्रक भेज के यहाँ कूड़ा उठा। उसके अलावा यहाँ से एक दाना नहीं उठा है। और आप देख सकते हो स्मेल कितनी है, आप खुद नहीं खड़े हो सकते यहाँ सर।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਅੱਗੇ?
मांग यही है सर, हमारी सरकार ने पैसे लगाया है, उसका यूज नहीं हो रहा, हमारे को इतनी परेशानी है, लोगों को परेशानी है।
ਬਿਲਕੁਲ। ਸੋ ਹੁਣ ਇਸ ਤੋਂ ਬਾਅਦ ਕੀ ਕੀਤਾ ਜਾਊਗਾ? ਜੇ ਕਿਤੇ ਕਿਤੇ ਜਿਹੜਾ ਕੂੜਾ ਸਾਫ਼ ਨਹੀਂ ਹੁੰਦਾ ਤਾਂ ਉਸ ਤੋਂ ਬਾਅਦ ਕੀ ਸਟੈਪ ਕੀ ਹੈ?
मैं एक चीज कहना चाहता हूं, परसों के अखबार में मेन पहले पन्ने पे ये लिखा आया है कि अगर कूड़े पे नकेल न डलेगी तो अधिकारी पे नकेल होगी। तो मैं कह रहा हूं प्रशासन को कह ये नकेल वाला दिख नहीं रहा। 1.5 किलोमीटर की रोड है सर, पूरी कूड़े से जाम है, साइकिल नहीं निकल सकती यहाँ से। ये वन वे हुआ हुआ है इस टाइम।
ਤੇ ਜਿਹੜਾ ਕੰਪੈਕਟਰ ਖਾਲੀ ਪਿਆ ਹੋਇਆ?
कंपैक्टर खाली, आप चेक कर सकते हो सर।
ਇਹ ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਜਿਹੜੇ ਲੋਕ ਸੀਗੇ ਮੌਜੂਦ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਵੱਲੋਂ ਲਗਾਤਾਰ ਇਹ ਗੱਲ ਕਹੀ ਜਾ ਰਹੀ ਹੈ ਕਿ 28 ਜੂਨ ਤੋਂ ਬਾਅਦ ਜਿਹੜਾ ਕੂੜਾ ਵਾ ਇਹ ਰੋਡ ਦੇ ਉੱਤੇ ਸਿੱਟਿਆ ਜਾ ਰਿਹਾ। ਦੱਸਦੀ 28 ਤਰੀਕ ਜਿਹੜੀ ਡੇਟ ਹੈ ਉਹ ਗਈ ਹੈ, ਤਾਂ ਉਸ ਤੋਂ ਬਾਅਦ ਇਹ ਕੂੜਾ ਜਿਹੜਾ 1.5 ਕਿਲੋਮੀਟਰ ਦੇ ਵਿੱਚ ਇਹ ਰੋਡ ਦੇ ਉੱਤੇ ਸੱਟਿਆ ਗਿਆ, ਤੇ ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਕਾਫੀ ਦਿੱਕਤਾਂ ਜਿਹੜੀਆਂ ਆਉਂਦੀਆਂ ਨੇ। ਲੋਕ ਖੁਦ ਕਹਿ ਰਹੇ ਨੇ ਕਿ ਜੇਕਰ ਇਹ ਕੂੜਾ ਸਾਫ਼ ਨਹੀਂ ਹੁੰਦਾ ਤੇ ਅਸੀਂ ਕਾਫੀ ਵੱਡੇ ਪੱਧਰ ਦੇ ਵਿੱਚ ਜਿਹੜਾ ਪ੍ਰਸ਼ਾਸਨ ਅੱਗੇ ਗੁਹਾਰ ਵੀ ਲਗਾਵਾਂਗੇ, ਉਸ ਤੋਂ ਬਾਅਦ ਧਰਨੇ ਵੀ ਲਗਾਵਾਂਗੇ। ਪਰ ਕਿਤੇ ਨਾ ਕਿਤੇ ਜਿਹੜੇ ਲੋਕ ਮੌਜੂਦ ਨੇ, ਤੁਸੀਂ ਤਕਰੀਬਨ ਕਿੰਨੇ ਦਿਨਾਂ ਤੋਂ ਦੇਖ ਰਹੇ ਹੋ ਕੂੜਾ ਜਿਹੜਾ ਰੋਡ ਦੇ ਉੱਤੇ ਸੱਟਿਆ? ਕਿਉਂਕਿ ਇੱਕ ਪਾਸੇ 28 ਤਰੀਕ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ, ਉਸ ਤੋਂ ਪਹਿਲਾਂ ਕੂੜਾ ਕਿੱਥੇ ਸੱਟਿਆ ਜੀ?
ਇਸ ਤੋਂ ਪਹਿਲਾਂ ਵੀ ਇਹੀ ਹਾਲ ਸੀ ਵੈਸੇ ਤਾਂ, ਪਰ 28 ਤਰੀਕ ਤੋਂ ਤਾਂ ਬਹੁਤ ਜ਼ਿਆਦਾ ਹੀ ਬੁਰਾ ਹਾਲ ਹੈ। ਉਹ ਕੋਈ A to Z ਹੈ ਦਾ, A to Z ਖਤਮ ਕਰਤੀ ਹੈ, ਕੰਟਰੈਕਟ ਖਤਮ ਹੋ ਗਿਆ।
A to Z ਖਤਮ ਕਰ, ਕੰਟੈਕਟ ਖਤਮ ਹੋ ਗਿਆ ਉਹਦਾ, ਤੇ ਹੁਣ ਇਹਨਾਂ ਕੋਲ ਹੈ ਨਹੀਂ।
ਤੇ ਜਿਹੜੀ ਇਹ ਪਿਕਚਰ ਇੱਥੇ ਇੰਨੀ ਪੌਸ਼ ਏਰੀਆ, 40 ਸੈਕਟਰ, ਇੰਨਾ ਗ੍ਰੀਨਰੀ ਏਰੀਆ, ਇਹ ਜਿਹੜੀ ਪਿਕਚਰ ਇੱਥੇ ਨਜ਼ਰ ਆ ਰਹੀ ਹੈ ਤਾਂ ਸ਼ਹਿਰ ਤੋਂ ਬਾਹਰ ਇਦਾਂ ਦੀਆਂ ਪਿਕਚਰਸ ਹੁੰਦੀਆਂ। ਕਿਆ ਇਹ ਜੈਨੂਇਨ ਗੱਲ ਹੈ? ਐਡਾ ਵੱਡਾ ਇੱਕ ਡੈਂਟਲ ਕਾਲਜ ਇੱਥੇ ਨੇੜੇ ਪੈਂਦਾ ਹੈ, ਐਨੇ ਇੱਥੇ ਲੋਕਾਂ ਨੂੰ ਦੇਖੋ ਤੁਸੀਂ, ਬੜੇ ਨੇ ਸਕੂਲ ਹੈ, DCM, Ryan, sacred heart, ਤੇ ਉਹ ਸਾਰਿਆਂ ਦੇ ਕੋਲ ਤੁਸੀਂ ਇਹ ਇੱਕ ਐਡਾ ਵੱਡਾ ਡੰਪ, ਇਹ ਤਾਂ ਸ਼ਹਿਰ ਤੋਂ ਬਾਹਰ ਇਦਾਂ ਦੇ ਪਹਾੜ ਨਜ਼ਰ ਆਉਂਦੇ ਆ।
ਵੱਡੇ ਸਕੂਲ ਹੈ ਨੇ,
ਮੈਨੂੰ ਤਾਂ ਲੱਗਦਾ ਨਹੀਂ ਕਿ ਇੱਥੇ ਇਦਾਂ ਸ਼ਹਿਰ ਦੇ ਅੰਦਰ ਇਦਾਂ ਦਾ ਪਹਾੜ ਕਿਤੇ ਮੈਂ ਦੇਖਿਆ ਹੋਣਾ।
ਕੀ ਕੀਤਾ ਜਾਊਗਾ ਹੁਣ ਤੁਹਾਡੇ ਵੱਲੋਂ ਅਗਲਾ ਸਟੈਪ?
ਸਾਡੇ ਵੱਲੋਂ ਤਾਂ ਪੂਰਾ ਦਾ ਪੂਰਾ ਸਾਡਾ ਹਾਈਵੇ ਜਾਮ ਦਾ ਪ੍ਰੋਗਰਾਮ ਹੈ ਤੇ ਭੁੱਖ ਹੜਤਾਲ ਦਾ ਪ੍ਰੋਗਰਾਮ ਹੈ।
ਧਰਨੇ ਤੇ ਬਹਿਣਾ।
ਤੇ ਅਸੀਂ ਤੇ ਹੁਣ ਸਾਡੀ ਤੇ ਮਰਨ ਵਾਲੀ ਹਾਲਤ ਹੋਈ ਗਈ ਹੈ ਤੇ ਅਸੀਂ ਹੁਣ ਸੜਕਾਂ ਤੇ ਆਪਣਾ ਮਰਨ ਅਨਸ਼ਨ ਹੀ ਦੇਵਾਂਗੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਇਲਾਕੇ ਦੇ ਵਿੱਚ ਜਿਹੜੀ ਮਹਿਲਾਵਾਂ ਨੇ ਉਹਨਾਂ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਜੇਕਰ ਇਹ ਕੂੜਾ ਨਹੀਂ ਸਾਫ਼ ਹੁੰਦਾ ਜਾਂ ਇਸ ਕੂੜੇ ਦਾ ਜਿਹੜਾ ਹੱਲ ਨਹੀਂ ਹੁੰਦਾ ਤੇ ਕਿਤੇ ਨਾ ਕਿਤੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜਿਹੜਾ ਇਹ ਜਿਹੜੇ ਲੋਕ ਨੇ ਇਸ ਏਰੀਏ ਦੇ ਵਿੱਚ ਰਹਿਣ ਵਾਲੇ ਉਹ ਸਿੱਧੇ ਤੌਰ ਤੇ ਧਰਨਾ ਦੇਣਗੇ, ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਜਾਊਗਾ, ਅਨਸ਼ਨ ਕੀਤਾ ਜਾਊਗਾ, ਭੁੱਖ ਹੜਤਾਲ ਕੀਤੀ ਜਾਊਗੀ, ਕਿਉਂਕਿ ਇੱਕ ਪਾਸੇ ਇਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਲਗਾਤਾਰ ਗੁਹਾਰ ਲਗਾਈ ਜਾ ਰਹੀ ਹੈ ਕਿ ਇਸ ਕੂੜੇ ਨੂੰ ਜਿਹੜਾ ਸਾਫ਼ ਕੀਤਾ ਜਾਵੇ, ਕਿਉਂਕਿ ਕਾਫੀ ਪੋਸ਼ ਏਰੀਆ ਵਾ। ਇਸ ਇਲਾਕੇ ਦੇ ਵਿੱਚ ਦੀ ਜੇਕਰ ਗੱਲ ਕਰੀਏ ਤਾਂ ਇਸ ਇਲਾਕੇ ਦੇ ਵਿੱਚ ਦੇ ਜਿਹੜੇ ਹਾਲਾਤ ਨੇ ਉਹ ਬਦਤੋਂ ਬੱਤਰ ਬਣੇ ਹੋਏ ਨੇ। ਸੋ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਜਿਹੜੇ ਹਾਲਾਤ ਨੇ, ਕਿਉਂਕਿ ਕਾਫੀ ਗੰਦਗੀ ਜਿਹੜੀ ਆ, ਕੂੜਾ ਜਿਹੜਾ ਵਾ ਮੇਨ ਰੋਡ ਦੇ ਉੱਤੇ ਸੱਟਿਆ ਜਾ ਰਿਹਾ। ਹਾਲਾਂਕਿ ਦੱਸਦੇ ਇੱਕ ਪਾਸੇ ਦੀ ਜਿਹੜੀ ਰੋਡ ਹੈ ਉਹ ਪਿੱਛੇ ਦੇਖ ਸਕਦੇ ਹੋ ਕਿ ਕਾਫੀ ਪੂਰੀ ਤਰੀਕੇ ਖੁੱਲੀ ਹੋਈ ਹੈ ਤੇ ਦੂਜੇ ਪਾਸੇ ਦੀ ਜਿਹੜੀ ਰੋਡ ਹੈ ਉਹ ਪੂਰੀ ਤਰੀਕੇ ਰੋਡ ਜਿਹੜੀ ਹੈ ਪਿੱਛੇ 1.5 ਕਿਲੋਮੀਟਰ ਤੱਕ ਰੋਡ ਜਿਹੜੀ ਹੈ ਉਹ ਬੰਦ ਹੋਈ ਹੋਈ ਹੈ। ਪੂਰੀ ਰੋਡ ਜਿਹੜੀ ਹੈ ਉਹਨੂੰ ਬਲੌਕ ਕੀਤਾ ਹੋਇਆ ਕੂੜੇ ਦੇ ਨਾਲ। ਤੇ ਮੇਰੇ ਪਿੱਛੇ ਤਸਵੀਰਾਂ ਜਿਹੜੀਆਂ ਨੇ, ਕੰਪਰੈਕਟਰ ਜਿਹੜਾ ਸਾਹਮਣੇ ਉਹ ਨਜ਼ਰ ਆ ਰਿਹਾ ਵਾ। ਕੰਪਰੈਕਟਰ ਦੇ ਵਿੱਚ ਦੇਖ ਸਕਦੇ ਹੋ ਕਿ ਉੱਥੇ ਕੂੜਾ ਜਿਹੜਾ ਸੱਟਣਾ ਚਾਹੀਦਾ ਤੇ ਲੋਕਾਂ ਦਾ ਕਹਿਣਾ ਹੈ ਕਿ ਕੰਪਰੈਕਟਰ ਦੇ ਵਿੱਚ ਕੂੜਾ ਨਹੀਂ ਸੱਟਿਆ ਜਾਂਦਾ ਤੇ ਕੂੜਾ ਜਿਹੜਾ ਵਾ ਰੋਡ ਦੇ ਉੱਤੇ ਸੱਟਣ ਤੋਂ ਬਾਅਦ ਇਸ ਕੂੜੇ ਦੀ ਜਿਹੜੀ ਹੈ ਇੱਥੇ ਸਫਾਈ ਕੀਤੀ ਜਾਂਦੀ ਹੈ, ਇਹਦੇ ਵਿੱਚ ਜਿਹੜਾ ਕੰਮ ਕੀਤਾ ਜਾਂਦਾ। ਪਰ ਕੂੜਾ ਰੋਡ ਦੇ ਉੱਤੇ ਸੱਟਣਾ, ਮੇਨ ਰੋਡ ਦੇ ਉੱਤੇ ਸੱਟਣਾ ਕਿੱਥੇ ਦੀ ਜਿਹੜੀ ਹੈ ਅਣਗਹਿਲੀ ਹੈ ਕਿਤੇ ਨਾ ਕਿਤੇ। ਕਾਰਨ ਕੀ ਹੈਗਾ ਵਾ ਮੇਨ ਰੋਡ ਦੇ ਉੱਤੇ ਕੂੜਾ ਸੱਟਣਾ? ਵੱਡੀ ਅਣਗਹਿਲੀ ਜਿਹੜੀ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ ਨਜ਼ਰ ਆ ਰਹੀ। ਵੱਡਾ ਸਵਾਲ ਖੜਾ ਹੁੰਦਾ ਹੈ ਨਗਰ ਨਿਗਮ, ਕਾਰਪੋਰੇਸ਼ਨ, ਸਫਾਈ ਕਰਮਚਾਰੀਆਂ ਦੇ ਉੱਤੇ ਜਾਂ ਕਿਹੜੇ ਲੋਕ ਨੇ ਜਿਨ੍ਹਾਂ ਵੱਲੋਂ ਜਿਹੜਾ ਕੂੜਾ ਰੋਡ ਦੇ ਉੱਤੇ ਸੱਟਿਆ ਜਾਂਦਾ। ਸੋ ਜਿਹੜੇ ਇਸ ਇਲਾਕੇ ਦੇ ਕੌਂਸਲਰ ਨੇ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਅਗਵਾਈ ਹੇਠ ਜਾਂ ਕੀ ਕੁਝ ਹੈਗਾ, ਕੀ ਨੌਲੇਜ ਹੈ ਉਹਨਾਂ ਨੂੰ, ਕੀ ਜਾਣਕਾਰੀ ਹੈ ਵੀ ਇਹ ਕੂੜਾ ਜਿਹੜਾ ਇਸ ਰੋਡ ਦੇ ਉੱਤੇ ਕਿਉਂ ਸੱਟਿਆ ਜਾ ਰਿਹਾ ਹੈ, ਕਦੋਂ ਤੱਕ ਇਹਦੀ ਜਿਹੜੀ ਸਫਾਈ ਹੈ ਉਹ ਕੀਤੀ ਜਾਊਗੀ। ਸੋ ਬਿਲਕੁਲ ਦੱਸ ਦਿਓ, ਇੱਕ ਪਾਸੇ ਡੰਪ ਬਣਿਆ ਹੋਇਆ, ਕੰਪੈਕਟਰ ਬਣਿਆ ਹੋਇਆ, ਲੋਕ ਪਰੇਸ਼ਾਨ ਨੇ। ਇਲਾਕਾ ਦੇ ਕੌਂਸਲਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ। ਸਰ, ਕੂੜਾ ਬਾਹਰ ਸੱਟਿਆ ਜਾਂਦਾ ਵਾ, ਲੋਕ ਕਾਫੀ ਪਰੇਸ਼ਾਨ ਨੇ। ਮੇਨ ਰੋਡ ਦੇ ਉੱਤੇ 500 ਮੀਟਰ ਦੀ ਦੂਰੀ ਦੇ ਵਿੱਚ ਕੂੜਾ ਜਿਹੜਾ ਮੇਨ ਰੋਡ ਤੇ ਸੱਟਿਆ ਹੋਇਆ, ਕਾਰਨ ਕੀ ਹੈਗਾ ਇਹਦਾ?
ਕਾਰਨ ਇਹਦਾ ਹੈ ਕਿ ਜਿਹੜਾ ਇਹ ਡੈਂਪ ਆ, ਇਹ 2024 ਦੇ ਵਿੱਚ 15/4/24 ਹਾਈ ਕੋਰਟ ਦੇ ਆਦੇਸ਼ਾਂ ਅਨੁਸਾਰ ਤਕਰੀਬਨ ਇਹ ਬੰਦ ਹੋ ਚੁੱਕਿਆ। ਉਸ ਤੋਂ ਬਾਅਦ ਇੱਥੇ ਕਈ ਵਾਰੀ ਕਾਰਵਾਈ ਕੀਤੀ ਗਈ। ਇਹਨਾਂ ਨੇ ਕਿਹਾ ਵੀ ਅਸੀਂ ਡੈਂਪ ਬੰਦ ਕਰ ਦਾਂਗੇ ਤੇ ਟਾਈਮ ਤਰੀਕਾਂ ਤਰੀਕਾਂ ਕਰ 28 ਤਰੀਕ ਦੇ 25 ਤਰੀਕ ਤੱਕ ਲਈ ਜਾਂਦੇ ਆ, ਪਰ ਡੈਂਪ ਨਹੀਂ ਬੰਦ ਹੋਇਆ। ਪਿਛਲੇ ਅਸੀਂ ਮੰਗਲਵਾਰ 40 ਸੈਕਟਰ ਦੇ ਨਾਲ ਜੋ ਪ੍ਰਧਾਨ ਸੀਗੇ ਉੱਥੇ ਦੀ ਪਬਲਿਕ ਸੀ, ਨਾਲ ਲੈ ਕੇ ਅਸੀਂ ਮੇਅਰ ਸਾਹਿਬ ਨੂੰ ਮਿਲੇ ਹਾਂ ਤੇ ਮੇਅਰ ਸਾਹਿਬ ਨੇ ਸਾਨੂੰ ਮੰਗਲਵਾਰ ਪੂਰੇ ਆਸ਼ਵਾਸਨ ਦਿੱਤਾ ਸੀ ਵੀ ਇਹ ਸ਼ਾਮ ਤੱਕ ਕਲੀਅਰ ਕਰ ਦਾਂਗੇ, ਪਰ ਉਸ ਦਿਨ ਕਲੀਅਰ ਨਹੀਂ ਹੋ ਰਿਹਾ। ਉਹ ਹੋਰ ਡੈਂਪ ਅੱਗੇ ਵੱਧਦਾ ਵੱਧਦਾ ਹੋਰ 40 ਸੈਕਟਰ ਦੇ ਲੋਕਾਂ ਦੇ ਘਰ ਤੱਕ ਪਹੁੰਚ ਗਿਆ। ਇੱਕ ਬਰਸਾਤ ਦਾ ਮੌਸਮ ਆ ਜਿਹਦੇ ਨਾਲ ਬਿਮਾਰੀਆਂ ਬਹੁਤ ਜ਼ਿਆਦਾ ਵਧਣੇ ਔਰ ਆਲੇ ਦੁਆਲੇ ਇਲਾਕਿਆਂ ਦੇ ਬੱਚੇ ਉੱਥੇ, ਜਿਸ ਤਰ੍ਹਾਂ ਮੈਂ ਡੈਰੀ ਇਹਨਾਂ ਕਈ ਬੱਚੇ ਬਿਮਾਰ ਵੀ ਹੋ ਚੁੱਕੇ ਨੇ ਇਸ ਟਾਈਮ।
ਇਹ ਬਿਲਕੁਲ। ਸੋ ਇੱਕ ਪਾਸੇ ਜੇਕਰ ਤੁਸੀਂ ਕਹਿ ਰਹੇ ਹੋ ਕਿ ਇਹ ਡੰਪ ਜਿਹੜਾ ਬੰਦ ਹੋ ਚੁੱਕਿਆ ਹੈ, ਕੰਪੈਕਟਰ ਬਣਿਆ ਕਦੋਂ ਸੀਗਾ ਤੇ ਬੰਦ ਕਦੋਂ ਹੋਇਆ ਸੀਗਾ?
ਕੰਪੈਕਟਰ ਲਗਭਗ 2021 ਦੇ ਵਿੱਚ ਬਣਿਆ ਸੀ ਇਹ ਤੇ ਬੰਦ 2014। ਸਾਡੇ ਕੋਲ ਹਾਈ ਕੋਰਟ ਦੇ ਆਰਡਰ ਦੀ ਉਹ ਪਈ ਆ ਜਿਸ ਵਿੱਚ ਲਿਖਿਆ ਆ, ਦੇਖੋ, 15 15 4 2024 ਨੂੰ ਕੋਰਟ ਦੇ ਅਨੁਸਾਰ ਬੰਦ ਹੋ ਚੁੱਕਿਆ ਉਸ ਟਾਈਮ, ਲੇਕਿਨ ਕੌਂਸਲ ਤਾਂ ਨਹੀਂ ਸੀ। ਇਹ ਕੋਈ ਸੁਸਾਇਟੀ ਆ, ਰੈਜ਼ੀਡੈਂਸ ਵੈਲਫੇਅਰ ਸੁਸਾਇਟੀ, ਉਹਨਾਂ ਨੇ ਹਾਈ ਕੋਰਟ 'ਚ ਕੇਸ ਲਾਇਆ ਸੀਗਾ।
ਫਰੰਟ ਸੀਟ ਦਿਖਾਉਂਗੇ?
ਆ ਲਓ।
ਕੀ ਹੈ ਸੁਸਾਇਟੀ, ਕਿਹੜੀ ਹੈਗੀ?
ਇਹ ਕੋਈ ਰੈਜ਼ੀਡੈਂਸ ਵੈਲਫੇਅਰ ਸੁਸਾਇਟੀ ਆ, ਜਿਨ੍ਹਾਂ ਨੇ ਕੇਸ, ਸੁਸਾਇਟੀ ਨੇ ਕੇਸ ਲਾਇਆ ਸੀਗਾ। ਉਹ ਕੇਸ ਜਿੱਤ ਗਏ, ਇਸ ਤਰ੍ਹਾਂ ਕੇ ਬੰਦ ਹੋ ਚੁੱਕੇ, ਪਰ ਬੰਦ ਨਹੀਂ, ਹਾਲੇ ਤੱਕ ਵੀ ਚੱਲ ਰਿਹਾ। ਇਹ 'ਚ ਪਬਲਿਕ ਨੂੰ ਬਹੁਤ ਜ਼ਿਆਦਾ ਪਰੇਸ਼ਾਨੀ ਆ ਰਹੀ ਆ। ਮੇਰੇ ਖਿਆਲ ਪੂਰਾ 100 ਫੁੱਟੀ ਰੋਡ ਪੂਰਾ ਭਰਿਆ ਪਿਆ ਵਾ।
ਤੇ ਹੁਣ ਇਹ ਸਾਫ਼ ਨਹੀਂ ਕੀਤਾ ਜਾਊਗਾ ਜਾਂ ਇਹ ਸਾਫ਼ ਹੋਊਗਾ?
ਨਹੀਂ ਸਾਫ਼ ਹੋ ਰਿਹਾ। ਇਸ ਟਾਈਮ ਲੱਗੇ ਨੇ ਕਾਰਪੋਰੇਸ਼ਨ ਮੁਲਾਜ਼ਮ ਸਾਰੇ ਲੱਗੇ ਨੇ, ਅਸੀਂ ਪੂਰਾ ਜ਼ੋਰ ਲਾਇਆ, ਸ਼ਾਮ ਤੱਕ ਕਲੀਅਰ ਹੋ ਜਾਊਗਾ। ਆਸ਼ਾ ਵੀ ਕਲੀਅਰ ਹੋ ਜੂ ਸ਼ਾਮ ਤੱਕ।
ਲੋਕਾਂ ਨੂੰ ਕੀ ਆਸ਼ਵਾਸਨ ਦੇ ਰਹੇ ਹੋ ਜਿਹੜੇ ਲੋਕ ਰਹਿ ਰਹੇ ਨੇ?
ਨਹੀਂ, ਲੋਕਾਂ ਨੂੰ ਇਹ ਕਹਿ ਰਹੇ ਹਾਂ, ਦੇਖੋ ਵੀ ਸ਼ਾਮ ਤੱਕ ਕਲੀਅਰ ਹੋ ਜਾਊਗਾ। ਸਾਡੀ ਪੂਰੀ ਕੋਸ਼ਿਸ਼ ਆ ਵੀ ਸ਼ਾਮ ਤੱਕ ਕਲੀਅਰ ਕਰਕੇ ਇਹਦਾ ਹੱਲ ਕੱਢਿਆ ਜਾਊਗਾ। ਜਲਦੀ ਮੇਅਰ ਸਾਹਿਬ ਨੂੰ ਮਿਲ ਕੇ ਇਹਦਾ ਹੱਲ ਕੱਢਾਂਗੇ ਜਲਦੀ ਤੋਂ ਜਲਦੀ।
ਬਿਲਕੁਲ। ਸੋ ਇਸੇ ਇਲਾਕਾ ਦੇ ਕੌਂਸਲਰ ਮੌਜੂਦ ਸੀਗੇ ਜਿਹਨਾਂ ਨਾਲ ਗੱਲਬਾਤ ਕੀਤੀ। ਉਹਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਕੂੜੇ ਦਾ ਜਿਹੜਾ ਡੰਪ ਹੈ, ਕਿਸੇ ਸੁਸਾਇਟੀ ਵੱਲੋਂ ਜਿਹੜਾ ਇਹ ਕੇਸ ਦਰਜ ਕੀਤਾ ਗਿਆ ਸੀਗਾ, ਲਗਾਇਆ ਗਿਆ ਸੀਗਾ ਤੇ ਉਸ ਤੋਂ ਬਾਅਦ ਇਸ ਡੰਪ ਨੂੰ ਜਿਹੜਾ ਬੰਦ ਵੀ ਕੀਤਾ ਗਿਆ। ਉਹਨਾਂ ਕੋਲ ਕਾਪੀ ਸੀਟ ਵੀ ਜਿਹੜੀ ਪਈ ਹੋਈ ਹੈ, ਉਹ ਵੀ ਦਿਖਾਈ ਉਹਨਾਂ ਨੇ। ਪਰ ਜਿਹੜਾ ਕੂੜਾ ਹੈ, ਕੂੜੇ ਦੇ ਨਾਲ ਲੋਕ ਕਾਫੀ ਪਰੇਸ਼ਾਨ ਹੋ ਰਹੇ ਨੇ ਕਿਉਂਕਿ ਇਲਾਕੇ ਵਿੱਚ ਜਿਹੜੇ ਲੋਕ ਰਹਿ ਰਹੇ ਨੇ ਉਹਨਾਂ ਨੂੰ ਕਾਫੀ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ ਕੂੜੇ ਦੇ ਨਾਲ। ਸੋ ਇਲਾਕੇ ਦੇ ਕੌਂਸਲਰ ਵੱਲੋਂ ਕਹਿਣਾ ਹੈ ਕਿ ਕੂੜੇ ਨੂੰ ਜਿਹੜਾ ਜਲਦ ਤੋਂ ਜਲਦ ਸਾਫ਼ ਕੀਤਾ ਜਾਊਗਾ, ਮਸ਼ੀਨਾਂ ਲੱਗੀਆਂ ਹੋਈਆਂ ਨੇ, ਪਰ ਦੇਖਣਾ ਹੋਏਗਾ ਕਿ ਕਦੋਂ ਤੱਕ ਕੂੜਾ ਜਿਹੜਾ ਸਾਫ਼ ਕੀਤਾ ਜਾਂਦਾ ਹੈ। Ludhiana Live ਮੈਨੇਜਿੰਗ ਕੈਮਰਾਮੈਨ ਸੰਜੇ ਦਾ ਧੰਨਵਾਦ।